ਔਖਾ ਸਮਾਂ ਪੈਸਾ ਮੁੱਕਣਾ ਨਹੀਂ ਹੁੰਦਾ, ਔਖਾ ਸਮਾਂ ਕਰਜ਼ਾ ਹੋਣਾ ਵੀ ਨਹੀਂ ਹੁੰਦਾ, ਔਖਾ ਸਮਾਂ ਹੁੰਦਾ ਤੁਹਾਡੇ ਚੋਂ ਸਬਰ ਮੁੱਕਣਾ। ਜਦੋਂ ਤੁਸੀਂ ਇਹ ਕਹੋ ਨਾ ਕਿ ਮੇਰੇ ਕੋਲ ਕੁਛ ਨਹੀਂ ਬਚਿਆ, ਉਦੋਂ ਵੀ ਤੁਹਾਡੇ ਕੋਲੇ ਇੱਕ ਚੀਜ਼ ਬਚੀ ਹੁੰਦੀ ਹੈ, ਸਬਰ। ਉਹੀ ਕੀਮਤੀ ਹੁੰਦਾ ਤੇ ਉਹੀ ਤੋੜਨਾ ਚਾਹੁੰਦਾ ਹੁੰਦਾ ਤੁਹਾਡਾ ਦੁਸ਼ਮਣ ਤੁਹਾਡਾ। ਜੇ ਤੁਸੀਂ ਉਹ ਰੱਖ ਜਾਂਦੇ ਆ ਤਾਂ ਫਿਰ ਤੁਹਾਡੇ ਤੋਂ ਸਾਰਾ ਕੁਝ ਖੋਹਣ ਤੋਂ ਬਾਅਦ ਵੀ ਤੁਹਾਡਾ ਵਿਰੋਧੀ ਤੁਹਾਡੇ ਤੋਂ ਹਾਰ ਜਾਂਦਾ ਹੈ। ਤੇ ਤੁਸੀਂ ਆਪਣੇ ਇਤਿਹਾਸ ਦੇ ਵਿੱਚ ਵੀ ਬਹੁਤ ਸਾਰੀਆਂ ਜੰਗਾਂ ਜਿਹੜੀਆਂ ਉਹ ਤੁਸੀਂ ਸਬਰ ਨਾਲ ਜਿੱਤੀਆਂ, ਤੁਹਾਨੂੰ ਹਲੀਮੀ ਨਾਲ ਜਿੱਤੀਆਂ ਮਿਲਣਗੀਆਂ। ਮਤਲਬ ਸਬਰ ਤੇ ਹਲੀਮੀ ਬੜਾ ਤਕੜਾ ਹਥਿਆਰ ਹੁੰਦੀ ਹੈ ਸੱਜਣੋ। ਤੁਸੀਂ ਆਪਣੇ ਬੱਚਿਆਂ ਨੂੰ ਨਾ ਇੰਤਜ਼ਾਰ ਕਰਨਾ ਸਿਖਾਓ, ਸਬਰ ਸਿਖਾਓ। ਮੈਂ ਕਹਿੰਦਾ ਵੀ ਤੁਸੀਂ ਵਸੀਅਤ ਦੇ ਵਿੱਚ ਕਰੋੜਾਂ ਅਰਬਾਂ ਦੀ ਜਾਇਦਾਦ ਦੇ ਕੇ ਜਾਣ ਨਾਲੋਂ ਜੇ ਤੁਸੀਂ ਆਪਣੇ ਬੱਚਿਆਂ ਨੂੰ ਸਬਰ ਦੇ ਗਏ ਨਾ, ਤਾਂ ਉਹ ਬੱਚੇ ਸਭ ਕੁਛ ਮਤਲਬ ਪ੍ਰਾਪਤ ਕਰ ਲੈਣਗੇ। ਸਬਰ ਇੱਕ ਇਹੋ ਜਿਹਾ ਹਥਿਆਰ ਹੁੰਦਾ ਹੈ। ਮੈਂ ਤੁਹਾਨੂੰ ਉਦਾਹਰਨ ਦਿੰਦਾ ਵੀ ਸਬਰ ਕਿੱਡੀ ਵੱਡੀ ਚੀਜ਼ ਹੁੰਦੀ ਆ। ਅਸਲ ਦੇ ਵਿੱਚ ਬੰਦਾ ਕਿਸੇ ਹਾਲਾਤ ਨਾਲ ਨਹੀਂ ਮਰਦਾ, ਸਬਰ ਮੁੱਕਣ ਨਾਲ ਮਰਦਾ। ਸੁਸਾਈਡ ਤਾਂ ਮਤਲਬ ਸਾਰੀ ਖੜੀ ਹੋਈ ਸਬਰ ਤੇ ਆ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਕਹਿੰਦੇ ਇੱਕ ਵਾਰ ਨਾ ਇੱਕ ਬਹੁਤ ਅਮੀਰ ਬੰਦਾ ਇੱਕ ਬਰਫੀਲੇ ਇਲਾਕੇ ਦੇ ਵਿੱਚ ਰਹਿੰਦਾ ਸੀ। ਉਹ ਨਾ ਜਦੋਂ ਵੀ ਕੰਮ ਤੋਂ ਵਾਪਸ ਆਇਆ ਕਰੇ ਤਾਂ ਇੱਕ ਚੌਂਕੀਦਾਰ ਬੁੱਢੀ ਉਮਰ ਦਾ ਬੰਦਾ ਇੰਨੀ ਬਰਫ਼ ਦੇ ਵਿੱਚ, ਇੰਨੀ ਠੰਡ ਦੇ ਵਿੱਚ ਉਹਦੇ ਲਈ ਗੇਟ ਖੋਲ੍ਹਿਆ ਕਰੇ ਤੇ ਬਾਹਰ ਗੇਟ ਤੇ ਹੀ ਬੈਠਾ ਹੋਇਆ ਕਰੇ। ਉਹ ਅਮੀਰ ਬੰਦਾ ਹਰ ਰੋਜ਼ ਉਹ ਚੌਂਕੀਦਾਰ ਨੂੰ ਦੇਖ ਕੇ ਸੋਚਿਆ ਕਰੇ ਕਿ ਇਹਦੇ ਕੋਲੇ ਕੋਈ ਬਹੁਤ ਮੋਟੇ ਕੱਪੜੇ ਵੀ ਨਹੀਂ, ਬਹੁਤ ਉੱਪਰ ਲੈਣ ਨੂੰ ਵੀ ਕੋਈ ਕੰਬਲ ਹੈ ਨਹੀਂ, ਬਹੁਤ ਕੋਈ ਢੁਕਵੀਂ ਜਗ੍ਹਾ ਵੀ ਨਹੀਂ, ਉੱਤੇ ਬਰਫ਼ ਪੈ ਰਹੀ ਹੈ, ਫਿਰ ਵੀ ਕਿਵੇਂ ਜਿਉਂਦਾ? ਉਹਨੂੰ ਬੜੀ ਦਇਆ ਆਇਆ ਕਰੇ। ਇੱਕ ਦਿਨ ਕੀ ਹੋਇਆ ਕਿ ਉਹ ਬਹੁਤ ਜ਼ਿਆਦਾ ਸਰਦੀ ਤੇ ਉਸ ਅਮੀਰ ਬੰਦੇ ਨੂੰ ਬਹੁਤ ਜ਼ਿਆਦਾ ਦਇਆ ਆਈ ਉਹ ਬਜ਼ੁਰਗ ਤੇ, ਚੌਂਕੀਦਾਰ ਤੇ। ਉਹਨੂੰ ਕਹਿੰਦਾ, "ਤੂੰ ਠਹਿਰ, ਮੈਂ ਅੰਦਰੋਂ ਜਾ ਕੇ ਤੇਰੇ ਲਈ ਕੁਛ ਖਾਣ ਨੂੰ ਗਰਮ ਲੈ ਕੇ ਆਉਣਾ, ਨਾਲੇ ਤੇਰੇ ਲਈ ਮੋਟੇ ਗਰਮ ਕੱਪੜੇ ਲੈ ਕੇ ਆਉਣਾ, ਸਰਦੀ ਬਹੁਤ ਆ, ਤੂੰ ਤਾਂ ਮਰ ਜਾਏਗਾ ਯਾਰ।" ਉਹ ਅੰਦਰ ਕਹਿ ਕੇ ਚਲਿਆ ਗਿਆ। ਅੰਦਰ ਗਿਆ, ਅੰਦਰ ਜਾ ਕੇ ਆਪਣੇ ਬੀਵੀ ਬੱਚਿਆਂ ਨੂੰ ਮਿਲਿਆ, ਗਰਮ ਪਾਣੀ ਨਾਲ ਨਹਾਤਾ, ਹੱਥ ਪੈਰ ਧੋਤੇ, ਰੋਟੀ ਖਾਣਾ ਪਰੋਸਿਆ, ਥੋੜ੍ਹੀ ਬਹੁਤੀ ਉਹਨੇ ਦਾਰੂ ਪਿਆਲਾ ਪੀਤਾ, ਤਾਂ ਉਹ ਮਸਰੂਫ ਹੋ ਗਿਆ ਅੱਗੇ ਵਾਂਗ। ਤਾਂ 2, 3, 4 ਘੰਟਿਆਂ ਬਾਅਦ ਉਹਨੂੰ ਯਾਦ ਆਇਆ ਰਾਤ ਨੂੰ ਪਏ ਪਏ ਨੂੰ, "ਓ ਹੋ ਹੋ ਹੋ, ਮੈਂ ਤਾਂ ਯਾਰ ਚੌਂਕੀਦਾਰ ਨਾਲ ਵਾਅਦਾ ਕੀਤਾ ਸੀ ਮੈਂ ਕੁਛ ਖਾਣ ਨੂੰ ਲੈ ਕੇ ਆਉਣਾ, ਨਾਲੇ ਗਰਮ ਕੱਪੜੇ ਲੈ ਕੇ ਆਉਣਾ।" ਤਾਂ ਉਹਨੇ ਗਰਮ ਕੱਪੜੇ ਚੱਕੇ, ਖਾਣਾ ਚੱਕਿਆ ਤੇ ਉਹ ਚੌਂਕੀਦਾਰ ਕੋਲੇ ਚਲਿਆ ਗਿਆ। ਚਲਿਆ ਗਿਆ ਤੇ ਕੀ ਵੇਖਦਾ, ਜਾਂਦਿਆਂ ਨੂੰ ਉਹ ਚੌਂਕੀਦਾਰ ਮਰਿਆ ਪਿਆ।
ਤੇ ਉਸ ਚੌਂਕੀਦਾਰ ਦੇ ਹੱਥ ਦੇ ਵਿੱਚ ਇੱਕ ਖੱਤ ਸੀ, ਜਿਹਦੇ ਉੱਤੇ ਲਿਖਿਆ ਸੀ ਕਿ ਮੈਨੂੰ ਸਰਦੀ ਨੇ ਨਹੀਂ ਮਾਰਿਆ, ਮੈਨੂੰ ਤੇਰੇ ਲਾਰੇ ਨੇ ਮਾਰਿਆ। ਪਹਿਲਾਂ ਮੈਂ ਸਰਦੀ 'ਚ ਤਾਂ ਜਿਉਂਦਾ ਸੀ ਕਿਉਂਕਿ ਮੈਨੂੰ ਕੋਈ ਲਾਰਾ ਲਾਉਣ ਵਾਲਾ ਨਹੀਂ ਸੀ, ਮੇਰੇ 'ਚ ਸਬਰ ਸੀ ਕਿ ਮੈਂ ਜਿਉਣਾ। ਜਦੋਂ ਤੂੰ ਲਾਰਾ ਦਿੱਤਾ, ਮੈਂ ਤੇਰੇ ਤੇ ਯਕੀਨ ਕੀਤਾ ਤਾਂ ਮੇਰਾ ਸਬਰ ਟੁੱਟਿਆ। ਤਾਂ ਤੂੰ ਕਿਰਪਾ ਕਰਕੇ ਕਿਸੇ ਹੋਰ ਦਾ ਸਬਰ ਨਾ ਤੋੜੀਂ। ਤਾਂ ਸਬਰ ਬਹੁਤ ਵੱਡੀ ਚੀਜ਼ ਹੁੰਦੀ ਆ ਸੱਜਣੋ, ਇਹ ਟੁੱਟਣ ਨਾਲ ਨੁਕਸਾਨ ਹੁੰਦਾ। ਆਪਣੇ ਬੱਚਿਆਂ ਨੂੰ ਸਬਰ ਕਰਨਾ, ਇੰਤਜ਼ਾਰ ਕਰਨਾ ਸਿਖਾਇਆ ਕਰੋ।